ਹਾਂਜੀ, ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਸਾਰੇ ਤਰ੍ਹਾਂ ਦੇ ਫੈਬਰਿਕ ਵੀ, ਸੂਟ ਵੀ ਲੈ ਕੇ ਆਏ ਆ। ਇਹ ਵਾਲਾ ਕਰੇਪ ਦਾ ਫੈਬਰਿਕ ਆਏਗਾ ਤੇ ਇਹ ਢਾਈ ਮੀਟਰ ਸ਼ਰਟ ਤੇ ਢਾਈ ਮੀਟਰ ਬਾਟਮ ਦਾ ਪ੍ਰਾਈਸ ਦੱਸਿਆ ਹੋਇਆ। ਤੁਸੀਂ ਇਹਨੂੰ ਐਕਸਟਰਾ ਕੱਪੜਾ ਵੀ ਲੈ ਸਕਦੇ ਹੋ। ਇਹ ਵਾਲੇ ਸੂਟ ਔਰਗੈਂਜ਼ਾ ਸ਼ਰਟ ਆਏਗੀ, ਨਾਲ ਟੈਬੀ ਦੀ ਬਾਟਮ ਆਏਗੀ ਤੇ ਇਹ ਵਾਲੇ ਸੂਟ ਬਣੇ ਹੋਏ ਆ ਕਰੇਪ ਦੇ ਵਿੱਚ, ਨਾਲ ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦੀ ਬਾਟਮ ਤੇ ਨਾਲ ਦੁਪੱਟਾ ਹੈ ਜੀ। ਪ੍ਰਾਈਸ ਮੈਂਸ਼ਨ ਕੀਤਾ ਹੋਇਆ, ਸ਼ਿਪਿੰਗ ਇਹਨਾਂ ਦੀ ਬਿਲਕੁਲ ਫ੍ਰੀ ਹੈ ਤੇ ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਬਾਂਦਨੀ ਸਟਾਈਲ ਦੇ ਵਿੱਚ ਨੇ। ਇਹ ਵਾਲੇ ਜਾਗੋ ਲਈ ਸਪੈਸ਼ਲ ਸੂਟ ਬਣੇ ਹੋਏ ਆ, ਬਹੁਤ ਜ਼ਿਆਦਾ ਸੋਹਣੇ ਇਹਦੇ ਵਿੱਚ ਕਲਰ ਆਏ ਆ ਤੇ ਇਹਨਾਂ ਨੂੰ ਵੀ ਬਾਏ ਕਰ ਸਕਦੇ ਹੋ। ਗੋਟਾ ਪੱਤੀ ਦਾ ਵਰਕ ਕੀਤਾ ਹੋਇਆ ਤੇ ਸੇਮ ਮਾਡਲ ਵਾਲਾ ਡਿਜ਼ਾਈਨ ਹੈ। ਇਹਨਾਂ ਦੇ ਉੱਪਰ ਸਾਰਾ ਫੈਬਰਿਕ ਦਾ ਨਾਮ ਲਿਖਿਆ ਹੋਇਆ, ਪ੍ਰਾਈਸ ਮੈਂਸ਼ਨ ਹੈ ਜੀ ਇਹਨਾਂ ਦੇ ਉੱਪਰ। ਇਹ ਜਾਰਜਟ ਦਾ ਫੈਬਰਿਕ ਰਹੇਗਾ ਤੇ ਇਹਨਾਂ ਦਾ ਸਾਰਿਆਂ ਦਾ ਪ੍ਰਾਈਸ ਮੈਂਸ਼ਨ ਕੀਤਾ ਹੋਇਆ। ਸ਼ਿਪਿੰਗ ਇਹਨਾਂ ਦੀ ਬਿਲਕੁਲ ਫ੍ਰੀ ਰਹੇਗੀ। ਤੁਸੀਂ ਘੱਟ ਰੇਂਜ ਵਾਲਾ ਵੀ ਸੂਟ ਔਡਰ ਕਰਦੇ ਹੋ ਤਾਂ ਵੀ ਸ਼ਿਪਿੰਗ ਬਿਲਕੁਲ ਫ੍ਰੀ ਰਹੇਗੀ, ਅਗਰ ਹੈਵੀ ਸੂਟ ਔਡਰ ਕਰਦੇ ਹੋ ਤਾਂ ਵੀ ਸ਼ਿਪਿੰਗ ਫ੍ਰੀ ਰਹੇਗੀ ਤੇ ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ। ਜਿੰਨੇ ਕੁ ਕਲਰ ਆਪਸ਼ਨ ਹੁੰਦੀ ਹੈ, ਮੈਂ ਇਹਦੇ ਵਿੱਚ ਐਡ ਕੀਤੀ ਹੁੰਦੀ ਹੈ ਤੇ ਇਹਦੇ ਤੋਂ ਇਲਾਵਾ ਹੋਰ ਕਲਰ ਆਪਸ਼ਨ ਨਹੀਂ ਹੁੰਦੀ ਇਹਦੇ ਵਿੱਚ। ਇਹ ਵਾਲੇ ਸੂਟ ਸ਼ਿਮਰ ਫੈਬਰਿਕ ਦੇ ਵਿੱਚ ਆਉਣਗੇ। ਇਹ ਵਾਲਾ ਸੂਟ ਬਹੁਤ ਜ਼ਿਆਦਾ ਟ੍ਰੈਂਡ ਵਿੱਚ ਚੱਲਦਾ ਪਿਆ ਤੇ ਇਹਨੂੰ ਤੁਸੀਂ ਬਾਏ ਕਰ ਸਕਦੇ ਹੋ। ਨਾਲ ਦੁਪੱਟੇ ਆ, ਬਾਟਮ ਦੇ ਉੱਤੇ ਵੀ ਵਰਕ ਹੈ, ਨਾਲ ਸਲੀਵਸ ਦੇ ਉੱਪਰ ਵੀ ਵਰਕ ਹੈ, ਨਾਲ ਇਹਦੇ ਵਿੱਚ ਕਲਰ ਆਪਸ਼ਨ ਬਹੁਤ ਜ਼ਿਆਦਾ ਸੋਹਣੀ ਹੈ ਤੇ ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ। ਆਲ ਇੰਡੀਆ ਦੇ ਵਿੱਚ ਸ਼ਿਪਿੰਗ ਬਿਲਕੁਲ ਫ੍ਰੀ ਰਹੇਗੀ। Thank you so much video ਦੇਖਣ ਲਈ।